ਆਪਣੀ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਜੋ ਮੈਂ ਵੀਡੀਓ ਪਾ ਰਿਹਾ, ਇਹ ਬਾਬਾ ਜੀ ਗੱਲਾਂ ਬੜੀਆਂ ਘੈਂਟ ਸੁਣਾਉਂਦੇ ਨੇ, ਗੱਲਾਂ ਸੁਣ ਕੇ ਦੇਖਿਓ। ਵੈਸੇ ਬਾਬਾ ਜੀ ਇਹ ਪਾਸੀ ਰੋਡ ਤੇ ਦੁੱਖਨਿਵਾਰਨ ਸਾਹਿਬ ਦੇ ਨੇੜੇ ਕੁਲਚੇ ਬਣਾਉਂਦੇ ਨੇ, ਕੁਲਚੇ ਬੜੇ ਟੇਸਟੀ ਬਣਾਉਂਦੇ ਨੇ। ਸੁਣ ਕੇ ਦੇਖਿਓ ਗੱਲਾਂ ਜੀ।
ਤੇ ਇੱਕ ਇੱਕ ਵਜ਼ੀਰ ਖਾਨ ਕਰਕੇ ਤੁਸੀਂ ਸਾਰਿਆਂ ਨੂੰ ਕਹੋਗੇ।
ਸਿੰਘ ਕੁਲਚਾ ਭੰਡਾਰ।
ਸਿੰਘ ਕੁਲਚਾ ਭੰਡਾਰ, ਅਕਾਲ ਤੂਫਾਨ ਸਿੰਘ, ਸਪੈਸ਼ਲ ਮੱਖਣ ਪਨੀਰ ਵਾਲੇ ਕੁਲਚੇ। ਬਾਈ ਬਾਬਾ ਜੀ ਦੇ ਕੁਲਚੇ ਨਾ ਸਿਰੇ ਹੁੰਦੇ ਨੇ, ਬਾਕੀ ਗਿਆਨ ਦੀਆਂ ਗੱਲਾਂ ਦੱਸਦੇ ਨੇ ਬਾਬਾ ਜੀ ਬਹੁਤ। ਬਾਕੀ ਇਹਨਾਂ ਦੇ ਬੋਲੇ ਘੈਂਟ ਹੁੰਦੇ ਨੇ, ਮੰਨ ਲਾ ਨਿਹੰਗ ਸਿੰਘਾਂ ਦੇ।
ਮਹਾਰਾਜ ਕਹਿੰਦੇ ਨਹੀਂ ਕਲੰਕ ਬਜੀ ਡੰਕ ਚੜ੍ਹਿਆ ਦਲ ਰਵਿੰਦਰ ਜੀ। ਜੇ ਉਹਨੇ ਵੀ ਤਾਂ ਆਉਣਾ ਹੀ ਆ, ਜਦੋਂ ਤੱਕ ਪਾਪ ਨਹੀਂ ਵੱਧਦਾ ਉਹਨੇ ਨੇ ਵੀ ਨਹੀਂ ਆਉਣਾ। ਬਾਬਾ ਜੀ ਪੁਰਾਣੇ ਸਮੇਂ ਦੇ ਵਿੱਚ ਨਾ ਜਿੰਨੇ ਵੀ ਸਨਾਤਨ ਪ੍ਰਿਆ- ਪੁਰਾਤਨ ਗੁਰਸਿੱਖ ਹੋਏ ਨੇ, ਗੁਰਮੁਖ ਹੋਏ ਨੇ, ਉਹ ਪਹਿਲਾਂ ਗ੍ਰੰਥਾਂ ਦੀ ਖੋਜ ਕਰਦੇ ਸੀ, ਗ੍ਰੰਥ ਪੜ੍ਹਦੇ ਤੇ। ਹੁਣ ਵਾਲੇ ਮੇਰੇ ਸਾਲੇ ਦੇ ਮੋਬਾਈਲ ਤੇ ਹੀ ਨਹੀਂ ਖੇਲ ਮਿਲਦੀ, ਗ੍ਰੰਥ ਨੂੰ ਹੱਥ ਨਹੀਂ ਲਾਉਂਦਾ ਕੋਈ, ਚਾਹੇ ਮੈਂ ਆ ਚਾਹੇ ਆਕਾਸ਼ ਆ।
ਹੁਣ ਤਾਂ ਹੋਰ ਸਿਸਟਮ ਹੋ ਗਿਆ ਵੀ ਪੜਨ ਨਾਲੋਂ
ਕੋਈ ਬੰਦਾ ਕਹਿੰਦਾ ਲੈ ਮੈਂ ਹੀ ਕਹਿਦਾ ਵੀ ਮੈਂ ਜਪਜੀ ਸਾਹਿਬ ਦਾ ਪਾਠ ਕਰਦਾ, ਨਹੀਂ ਕਰਦੇ।
ਪੜਨ ਨਾਲੋਂ
ਕਲਗੀਧਰ ਨੂੰ ਤਾਂ ਪਤਾ ਸੀ ਜੇ ਝੂਠ ਮਾਰੀ ਜਾਈਏ। ਹਾਂ ਅਸੀਂ ਕਹਿ ਦਈਏ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੰਨਦੇ ਆ, ਮੰਨਣ ਨੂੰ ਕੀ ਆ, ਮੰਨਣ ਨੂੰ ਉਹਦੀ ਗੱਲ ਮੰਨਣੀ।
ਹਾਂ,
ਗੁਰੂ ਨੂੰ ਤਾਂ ਮੰਨਦੇ ਆ, ਗੁਰੂ ਦੀ ਨਹੀਂ ਮੰਨਦੇ।
ਹੁਣ ਆਇਆ ਵੀ ਬਸ ਇੱਕ ਜਪਜੀ ਸਾਹਿਬ ਪੜ੍ਹ ਲਿਆ, ਜਾਪ ਸਾਹਿਬ ਪੜ੍ਹ ਲਿਆ, ਸਵਈਏ ਪੜ੍ਹ ਲਏ ਵੀ ਸਾਡਾ ਕੰਮ ਪੂਰਾ ਹੋ ਗਿਆ। ਪਰ ਜੇ ਕਿਸੇ ਨੂੰ ਪੁੱਛੀਏ ਵੀ ਜਪਜੀ ਸਾਹਿਬ ਦਾ ਅਰਥ ਸੁਣਾ ਦੇ, ਕਿਸੇ ਨੂੰ ਨਹੀਂ ਪਤਾ ਹੋਊਗਾ, ਚਾਹੇ ਉਹਨੂੰ ਕੰਠ ਹੋਵੇ। ਅੱਜ ਇਹਨਾਂ ਦੀ ਮੈਂ ਸੁਣੀ ਜਾਂਦਾ ਸੀ ਜਿਹੜੇ ਚੜ੍ਹਾਈ ਕਰ ਗਏ ਬਾਪੂ, ਹਾਂ ਧਰਮ ਸਿੰਘ ਜੀ, ਕਹਿੰਦੇ ਵਿਸ਼ਾ ਆਪਣਾ ਪੜ੍ਹਨਾ ਨਹੀਂ ਹੈਗਾ, ਵਿਸ਼ਾ ਆਪਣਾ ਉਹਨੂੰ ਸਮਝਣਾ ਹੈ, ਉਹ ਖੋਜ ਕਰਨਾ ਅੱਖਰਾਂ ਦੀ।
ਧਰਮ ਸਿੰਘ ਜੀ ਖੋਜ ਕਰਨਾ।
ਐਂ ਤਾਂ ਕਹਿੰਦੇ ਕ- ਬਥੇਰਿਆਂ ਨੂੰ ਯਾਦ ਹੋਊਗਾ ਜਪਜੀ ਸਾਹਿਬ, ਪਰ ਜੇ ਉਹਦਾ ਮਤਲਬ ਹੀ ਨਹੀਂ ਪਤਾ, ਉਹਦਾ ਕੋਈ ਫਾਇਦਾ ਨਹੀਂ ਰਹਿੰਦਾ ਫਿਰ ਨਿਤਨੇਮ ਕਰੇ ਦਾ, ਉਹ ਜ਼ੀਰੋ ਹੈ।
ਹਾਂ ਤੁਹਾਨੂੰ ਮੈਂ ਗੱਲ ਦੱਸਾਂ, ਤੁਹਾਨੂੰ ਇਹ ਗੱਲ ਕਦੇ ਕਿਸੇ ਨੇ ਨਹੀਂ ਦੱਸੀ ਹੋਊਗੀ, ਮੈਂ ਦੱਸਦਾ। ਜਿਹੜਾ ਮੂਲ ਮੰਤਰ ਆ ਉਹ ਜਪਜੀ ਸਾਹਿਬ ਦਾ ਪੂਰਨ ਨਿਚੋੜ ਆ, ਇੱਕ ਮੂਲ ਮੰਤਰ। ਜਿਹੜਾ ਮੂਲ ਮੰਤਰ ਆ ਉਹ ਪ੍ਰਸੰਗ ਆ, ਜਿਹੜਾ ਜਪਜੀ ਸਾਹਿਬ ਆ ਉਹਦੀ ਵਿਆਖਿਆ ਏ, ਸਮਝ ਗਏ? ਹੋਰ ਸੁਣੋ, ਜਿਹੜਾ ਜਪਜੀ ਸਾਹਿਬ ਆ ਉਹ ਗੁਰੂ ਗ੍ਰੰਥ ਸਾਹਿਬ ਦਾ ਪੂਰਨ ਨਿਚੋੜ ਆ ਜੇ ਉਹਨੂੰ ਕੋਈ ਪੜ੍ਹੇ, ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਆ ਉਹ ਵਿਆਖਿਆ ਏ, ਤੇ ਜਿਹੜਾ ਜਪਜੀ ਸਾਹਿਬ ਆ ਉਹ ਪ੍ਰਸੰਗ ਆ। ਜੇ ਕੋਈ ਕਿਸ ਇਹ ਪਤਾ ਕੀ ਹੈ, ਬਾਬੇ ਹਰਨੇਕ ਨੇ ਸਿਖਾਈਆਂ ਹੋਈਆਂ ਗੱਲਾਂ ਜਿਹੜੇ ਆਪਣੇ ਸਾਡੇ ਗ੍ਰੰਥ
ਬਾਬਾ ਜੀ ਕਿਹੜਾ ਪਿੰਡ ਹੈ ਤੁਹਾਡਾ ਜੀ?
ਚੀਜ਼ਾਂ ਨੇ ਉਹ ਆਪਣੇ ਵਾਲਿਆਂ ਵੀਡੀਓ ਬਦਲਤੀ ਨਾ ਵੀ ਬਸ ਇਹਨੂੰ ਪੜ੍ਹ ਲਿਆ ਆਪਾਂ ਬਈ ਬਸ ਰੱਬ ਨੂੰ ਪ੍ਰਾਪਤੀ ਕਰ ਲਈ।
ਸਿੱਧੂ ਵਾਲਾ।
ਆਪਣੇ ਵਾਲਿਆਂ ਨੇ ਸਿਰਫ ਇੱਕ ਪੜ੍ਹਨਾ ਵਿਸ਼ਾ ਬਣਾ ਲਿਆ, ਸਮਝਣਾ ਵਿਸ਼ਾ ਨਹੀਂ। ਆਪਣੇ ਬਸ ਕਿਤੇ ਪਾਣੀ ਪਾਉਂਦੇ ਗਲ ਪਰ। ਹਾਂਜੀ, ਜਦ ਉਹਨਾਂ ਨੇ ਦੇਖਿਆ ਵੀ ਜਾਪ ਇੰਨਾ ਵੱਧ ਭਿੜੀ ਜਾਣਾ ਇੱਕ ਬੰਦੇ ਨਾਲ, ਕਿਉਂ ਵੀਰ ਰਸ ਜਾਗੂਗਾ।
ਬਾਬਾ ਜੀ, ਇਹਨੂੰ ਕੀ ਕਹਿੰਦੇ ਨੇ ਇਹ ਨਿਸ਼ਾਨ ਨੂੰ ਜੀ?
ਆਪਣਾ ਫਿਰ ਇਹ ਟਕਸਾਲ ਹੈ ਜਿਹੜਾ, ਉਹ ਵਿਦਿਆ ਦਾ ਘਰ ਹੈ।
ਇਹਨੂੰ ਵੀਰੇ ਅਸ਼ਟਭੁਜਾ ਕਹਿੰਦੇ ਨੇ। ਇਹ ਸ਼ਕਤੀ ਸਰੂਪ ਆ, ਇਹਦੀਆਂ ਅੱਠ ਭੁਜਾਵਾਂ ਨੇ। ਤੇ ਪੁਰਾਤਨ ਪਹਿਲਾਂ ਨਿਸ਼ਾਨ ਸਾਹਿਬ ਹੁੰਦੇ ਸੀ ਇਹਦੇ ਨਾਲ ਦੇ।
ਅੱਛਾ।
ਜਦੋਂ ਅੰਗਰੇਜ਼ਾਂ ਦਾ ਰਾਜ ਆਇਆ ਉਦੋਂ ਇਹ ਬਦਲਤਾ ਸੀਗਾ, ਉਦੋਂ ਖੰਡੇ ਤੇ ਕਿਰਪਾਨਾਂ, ਤੀਰ ਤੀਰ ਤੇ ਖੰਡੇ
ਅਸਲ ਜਦੋਂ ਦਲ ਚੱਲਦੇ ਸੀ ਨਾ ਅੱਗੇ, ਇਹ ਨਿਸ਼ਾਨ ਆ ਤੁਹਾਨੂੰ ਦਿਖਾਉਂਦੇ ਆ।
ਅਗਵਾਹੀ ਕਰਦੇ ਹੁੰਦੇ ਸੀ ਇਹ ਅਸ਼ਟਭੁਜੇ। ਗਜਗਾ ਵੀ ਕਹਿੰਦੇ ਨੇ ਇਹਨੂੰ, ਅਸ਼ਟਭੁਜਾ ਗਜਗਾ।
ਆਪਾਂ ਬਾਬਾ ਜੀ ਲੈ ਆਪਾਂ ਲੈ ਕੇ ਹੀ ਗਏ ਸੀਗੇ
ਹਾਂਜੀ,
ਟਿਕਾਈ ਨਾ, ਅੰਦਰ ਬੂਟਾ ਹੀ ਲਾਤਾ।
ਲੱਗਣਾ ਵੀ ਚਾਹੀਦਾ।
ਮੈਂ ਸਿਰਫ ਬਾਬਾ ਜੀ ਉਰੇ ਦੇਗ ਛਕੀ ਸੀ ਆ ਕੇ, ਤੇ ਉਹ ਬਸ ਐਂ ਲਾ ਲਓ ਵੀ ਇੱਕ ਅੰਦਰ ਬੀਜ ਹੀ ਚਲ ਗਿਆ ਨਿਹੰਗ ਸਿੰਘਾਂ ਦਾ।
ਆਪਾਂ ਦੋ ਦਿਨ ਭਰਾਵਾ ਗੱਲ ਭਰਾਵਾ
ਆਨੰਦਪੁਰ ਸਾਹਿਬ ਵਾਪਸੀ ਕਰ ਲਈ।
ਵੀਰੇ, ਸਾਰੇ ਕਰਾਂਗੇ ਆਪਾਂ, ਟੈਨਸ਼ਨ ਨਾ।
ਬਾਬਾ ਜੀ ਮੈਂ ਨਾ ਮੇਰੇ ਨਾਲ ਦੇ ਗੁਰੂ ਘਰ ਮੱਥਾ ਟੇਕਣ ਚੱਲ ਜਾਂਦੇ ਸੀ, ਮੈਂ ਨਾ ਬਾਹਰ ਬਹਿ ਕੇ ਮੁੜ ਜਾਂਦਾ ਹੁੰਦਾ ਸੀਗਾ ਪਾਰਕਿੰਗ 'ਚ। ਤੇ ਅੱਜ ਅੱਜ ਜਦ ਤੱਕ ਮਹਾਰਾਜ ਦੇ ਦਰਸ਼ਨ ਨਾ ਕਰੀਏ ਚੈਨ ਹੀ ਨਹੀਂ ਆਉਂਦਾ, ਚਾਹੇ ਰਾਤ ਨੂੰ ਗਿਆਰਾਂ ਵੱਜਣ ਚਾਹੇ ਸਾਢੇ ਗਿਆਰਾਂ, ਮਹਾਰਾਜ ਦੇ ਦਰਸ਼ਨ ਕਰਕੇ ਫੇਰ ਘਰੇ ਜਾਣਾ।
ਮੈਂ ਬਾਬਾ ਜੀ ਲਵੇ ਜਿੰਨੀ ਵਾਰ ਵੀ ਆਇਆ, ਗੱਲਾਂ ਸਿਰੇ ਹੀ ਹੁੰਦੀਆਂ ਨੇ ਬਾਬਾ ਜੀ ਦੀਆਂ।
ਮੈਂ ਤਾਂ ਆਪ ਕਹਿਣਾ ਵੀ ਸਾਰੇ ਨਾ ਆਪਣੇ ਗੁਰੂ ਭੈਣ ਗੁਰਸਿੱਖ ਭੈਣ ਭਾਈਆਂ ਤੋਂ ਹੀ ਛਕਣਾ ਚਾਹੀਦਾ।
ਮੈਂ ਮੰਨ ਲਾ ਕਿ ਇਹਨਾਂ ਲਵੇ ਇੱਧਰ ਆਉਣਾ ਤਾਂ ਇੱਧਰ ਹੀ ਜਾ।
ਇੱਕ ਫੇਸਬੁੱਕ ਤੇ ਵੀਡੀਓ ਚੱਲਦੀ ਵੀ ਉਹ ਭਈਆ ਸਾਲਾ ਰਸਗੁੱਲਿਆਂ 'ਚ ਮੂਤ ਰਿਹਾ, ਤੇ ਰਸਗੁੱਲਿਆਂ 'ਚ ਮੂਤ ਰਿਹਾ, ਦੂਸਰਿਆਂ 'ਚ ਕੀ ਕਰਦਾ ਉਹ?
ਮੈਂ ਜੀ ਮੰਨ ਲਓ ਬਾਬਾ ਜੀ ਦੇ ਨਾਲੇ ਮੰਨ ਲਾ ਬੋਲੇ ਸੁਣੀਦੇ ਨੇ, ਵਧੀਆ ਸੁਣਾਉਂਦੇ ਨੇ ਗੱਲਾਂ ਪੂਰੀਆਂ।
ਬਾਬਾ ਜੀ ਅਸਲ 'ਚ ਆਪਣੀਆਂ ਗੱਲਾਂ ਹੀ ਵਧੀਆ ਨੇ, ਆਪਾਂ ਹੀ ਵਿਗੜੇ ਹੋਏ ਆ।
ਆਪਾਂ ਹੀ ਵਿਗੜੇ ਹਾਂ।
ਆਪਣੇ ਪੰਥ ਦੀਆਂ ਗੱਲਾਂ ਵਧੀਆ ਹੀ ਨੇ, ਆਪਾਂ ਹੀ ਇੰਨੇ ਵਿਗੜੇ। ਆਪਾਂ ਕਹਿੰਦੇ ਆ ਨਾ ਯਾਰ ਰਹਿਤ।
ਮੁਸ- ਮੁਸਲਮਾਨ ਪਤਾ ਕੀ ਕਹਿੰਦੇ ਨੇ? ਸਿੱਖੋ ਆਪਣੀ ਪਹਿਚਾਨ ਬਚਾ ਲਓ,
ਹਾਂਜੀ ਹਾਂ ਬਾਬਾ ਜੀ, ਆਪਾਂ ਆਪਾਂ ਅੱਜ ਕੀ ਕਹਿੰਦੇ ਆ ਯਾਰ, ਅੰਮ੍ਰਿਤ ਛਕ ਕੇ ਦਾ ਰਹਿਤ ਮਰਿਆਦਾ ਬਹੁਤ ਰੱਖਣੀ ਪਊਗੀ ਹਨਾ।
ਵੀ ਕੇਸ ਦਾੜੇ ਰੱਖੋ।
ਉਹ ਰਹਿਤ ਮਰਿਆਦਾ ਬਹੁਤ ਨਹੀਂ ਹੈਗੀ, ਆਪਣੀ ਅਸਲ ਜ਼ਿੰਦਗੀ ਉਹ ਹੈ, ਆਪਾਂ ਹੀ ਇੰਨੇ ਵਿਗੜੇ ਹੋਏ ਆ।
ਓਹੋ, ਭਟਕ ਗਏ ਆਪਾਂ ਰਾਹ ਤੋਂ।
ਇਹ ਵੀਡੀਓ ਆਈ ਹੈ ਵੀਰੇ ਕਿ ਸਟੇਟਸ ਪਾਇਆ ਹੋਇਆ ਕਿਸੇ ਆਹ ਜਿਹੜਾ ਤੂੰ ਦਿਖਾ ਰਿਹਾ,
ਕਿਹੜਾ ਜੀ? ਇਹ ਵੀਡੀਓ ਕਿਸੇ ਨੇ ਬਣਾ ਕੇ ਨਾ ਪਾਈ ਹੈ।
ਇਹ ਪ੍ਰੋਪਰ ਵੀਡੀਓ ਆਈ ਹੈ ਤੁਹਾਡੇ ਕੋਲ?
ਹਾਂ ਨਾ, ਇਹ ਇੰਸਟਾ ਤੇ ਪਾਈ ਸੀ ਕਿਸੇ ਨੇ।
ਜਿਹੜਾ ਮੈਂ ਵੱਢ ਰਿਹਾ ਪਿਆਜ਼, ਇਹਨੂੰ ਬੰਬ ਕਹਿੰਦੇ ਨੇ, ਠੀਕ ਹੈ ਜੀ। ਹੋਰ ਰਜਾਈ ਨੂੰ ਕਹਿੰਦੇ ਨੇ ਅਫਲਾਤੂਨ, ਤੇ ਗੱਡੀ ਨੂੰ ਕਹਿੰਦੇ ਨੇ ਜਹਾਜ਼, ਠੀਕ ਹੈ।
ਹਾਂਜੀ। ਜੀ। ਦੁ- ਦੁੱਧ ਨੂੰ ਜੀ, ਦੁੱਧ ਨੂੰ।
ਬਾਕੀ ਹੋਰ ਹੋਇਆ ਹੈ ਸਮੁੰਦਰ, ਤੇ ਚਾਹ ਨੂੰ ਕਹਿੰਦੇ ਨੇ ਆਪਣਾ ਢਿੱਡ ਫੂਕਣਾ, ਠੀਕ ਹੈ।
ਠੀਕ ਹੈ ਜੀ।
ਬਾਕੀ ਟ੍ਰੇਨ ਨੂੰ ਕਹਿੰਦੇ ਨੇ ਭੂਤਨੀ, ਤੇ ਉਹਨੂੰ ਜਿਹੜਾ ਖਿੱਚਦਾ ਇੰਜਣ ਉਹਨੂੰ ਕਹਿੰਦੇ ਨੇ ਤੇਜਾ ਸਿੰਘ, ਠੀਕ ਹੈ।
ਫੂਕਦੀ ਉਹ ਢਿੱਡ ਆ ਜੀ, ਸਹੀ ਗੱਲ ਆ। ਹਾਂ। ਅੱਛਾ ਜੀ।
ਐ ਵੈਸੇ ਬਹੁਤ ਗੜਗੱਜ ਬੋਲੇ ਨੇ ਆਪਣੇ, ਇੱਕ ਨਹੀਂ ਹੈਗੇ, ਬਹੁਤ ਨੇ, ਅਲੱਗ-ਅਲੱਗ ਬਣੇ ਹੋਏ ਨੇ, ਠੀਕ ਹੈ। ਤੇ ਹਰੇਕ ਸਿੰਘ
ਉਹ ਬਾਬਾ ਜੀ ਉਰੇ ਤੂਫਾਨ ਸਿੰਘ ਹੁੰਦੇ ਤੇ ਪਹਿਲਾਂ, ਉਹ ਉਹਨਾਂ ਦੀ ਡਿਊਟੀ ਹੁਣ।
ਉਹ ਜਥੇਦਾਰ ਨੇ ਜੀ, ਪੂਰੇ ਪੂਰੇ ਪਟਿਆਲੇ ਦੇ ਜਥੇਦਾਰ ਨੇ, ਤੇ ਉਹ ਆਪਣਾ ਹੁਣ ਕਿਸੇ ਮਸਲੇ ਦੇ ਵਿੱਚ ਮਲੇਰਕੋਟਲੇ ਸਾਈਡ ਗਏ ਹੋਏ ਨੇ, ਉਹਨਾਂ ਤੋਂ ਬਾਅਦ ਮੈਂ ਸਾਂਭਦਾ।
ਠੀਕ।
ਠੀਕ ਆ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਇਹ ਆ ਜੀ, ਮੰਨ ਲਾ ਕਿ ਆਪਾਂ ਜਦੋਂ ਵੀ ਕਿਤੋਂ ਫਾਸਟ ਫੂਡ ਲੈਂਦੇ ਹਾਂ, ਖਾਂਦੇ ਹਾਂ, ਤਾਂ ਮੰਨ ਲਾ ਕਿ ਆਪਣੇ ਪੰਜਾਬੀ ਭਰਾਵਾਂ ਤੋਂ ਹੀ ਵੱਧ ਤੋਂ ਵੱਧ ਖਾਇਆ ਪੀਆ ਕਰੋ, ਹੈ ਨਾ, ਖਰੀਦਿਆ ਕਰੋ। ਅਤੇ ਬਾਬਾ ਜੀ ਤਾਂ ਵੈਸੇ ਵੀ ਗੁਰਸਿੱਖ ਨੇ, ਸਫਾਈ ਦਾ ਬੜਾ ਧਿਆਨ ਰੱਖਦੇ ਨੇ।
ਉਸ ਤੋਂ ਬਾਅਦ ਗੱਲ ਇਹ ਆ ਕਿ ਬਾਬਾ ਜੀ ਮੰਨ ਲਾ ਕਿ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਦੀ ਬਹੁਤ ਕੋਸ਼ਿਸ਼ ਕਰਦੇ ਨੇ। ਜਿਵੇਂ ਮੰਨ ਲਾ ਕਿ ਪਾਠ ਸੁਣਾਉਣ ਵਾਲੇ ਬੱਚਿਆਂ ਨੂੰ ਕਾਫੀ ਦਿਨ ਕੁਲਚੇ ਫ੍ਰੀ ਖਵਾਉਂਦੇ ਨੇ, ਜਿਵੇਂ ਜਾਪ ਸਾਹਿਬ ਜਾਂ ਚੌਪਈ ਸਾਹਿਬ, ਜਪਜੀ ਸਾਹਿਬ ਇੱਦਾਂ ਸੁਣਾਉਣ ਕਰਕੇ ਜੋ ਵੀ ਬੱਚੇ ਜਿਵੇਂ ਜਿਵੇਂ ਪਾਠ ਸੁਣਾਉਂਦੇ ਨੇ, ਉੱਦਾਂ ਮੰਨ ਲਾ ਕਿ ਉਹਨਾਂ ਨੂੰ ਕੁਲਚੇ ਫ੍ਰੀ ਖਵਾਉਂਦੇ ਨੇ। ਬੱਚੇ ਦਾ ਉਹਦੇ ਨਾਲ ਮੰਨ ਲਾ ਕਿ ਲਾਲਚ ਜੇ ਨਾਲ ਲੱਗਿਆ ਰਹਿੰਦਾ ਕਿ ਹਾਂ ਚਲੋ ਬਾਣੀ ਕਿੰਨੀ ਨੂੰ ਹੋ ਜਾਂਦਾ ਹੈ ਨਾ ਜੀ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖ ਲਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਹੈ ਨਾ। ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।